ਹਾਂਜੀ, ਆਪਣੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਵੀ ਕਰਤਾ ਸਫ਼ਰ ਸ਼ੁਰੂ ਤੇ ਇੱਕ ਡੇਢ ਮਹੀਨੇ ਦੀ ਰੈਸਟ ਤੋਂ ਬਾਅਦ, ਕਿਉਂਕਿ ਰਿਕਵਰੀ ਵਗੈਰਾ ਆਪਣੀ ਡਨ ਹੋ ਚੁੱਕੀ ਆ। ਤੇ ਆਪਾਂ ਪਰਸੋਂ ਆ ਗਏ ਸੀਗੇ ਨਰੂਆਣੇ ਆਪਣੇ ਦੋਸਤ ਗੁਰੀ ਕੋਲੇ। ਹੋਰ ਗੁਰੀ, ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਇਹਨੂੰ ਤੁਸੀਂ ਸਾਰੇ ਜਾਣਦੇ ਹੋ ਹਨਾ।
ਹਾਂ,
ਤੇ ਬਾਕੀ ਆਪਾਂ ਗੁਰੀ ਨਾਲ ਸਫ਼ਰ ਕਰਾਂਗੇ ਇਸ ਵਾਰ। ਤੇ ਆਪਣਾ ਸਫ਼ਰ ਹੋਣ ਵਾਲਾ ਗਾ ਪੰਜਾਬ ਤੋਂ ਨਾਗਾਲੈਂਡ ਵੱਲ ਦਾ, ਜੋ ਕਿ ਆਪਾਂ ਈਸਟ ਇੰਡੀਆ ਵੀ ਕਹਿ ਦਿੰਦੇ ਹਾਂ, ਨਾਰਥ ਈਸਟ। ਤੇ ਬਾਕੀ ਸਫ਼ਰ ਬਹੁਤ ਵਧੀਆ ਹੋਣ ਵਾਲਾ ਵੀ। ਆਪਾਂ ਸਿਲੰਡਰ ਸਲੰਡਰ ਸਾਰਾ ਕੁਝ ਨਾਲ ਬੰਨਿਆ ਹੋਇਆ ਤੇ ਕੁਛ ਨਹੀਂ ਕਿਤੇ ਰੁਕਣਾ ਕਰਨਾ ਨਹੀਂ, ਆਪਦਾ ਰੋਟੀ ਪਕਾ ਕੇ ਤੇ ਖਾਣੀ ਆ ਬਸ ਬਈ। ਤੇ ਆਪਾਂ ਦੁੱਧ ਤੇ ਦੁਪਹਿਰ ਦੀਆਂ ਰੋਟੀਆਂ ਨਾਲ ਲੈ ਕੇ ਆਏ ਆ। ਬਾਕੀ ਉਧਰ ਡੋਲੂ ਚ ਦਾਲ ਆ ਸਾਡੀ ਆਲੂ ਦੇ ਪਕੌੜਿਆਂ ਦੀ, ਤੇ ਉਧਰ ਮਾੜੇ ਜਿਹੇ ਫਿਰ ਸ਼ਕਤੀਸ਼ਾਲੀ ਬਣਨ ਵਾਸਤੇ ਕੇਲੇ ਤੇ ਗੋਭੀ ਤਾਂ ਨਹੀਂ ਤੋੜਨੀ ਹੈ ਰਾਤ ਵਾਸਤੇ?
ਉਹ ਤਾਂ ਇੱਥੇ ਆ ਜੂਗੀ ਰਾਹ ਚੋਂ।
ਠੀਕ ਆ। ਤੇ ਹਾਂ ਬਈ, ਸੱਚ ਆਪਾਂ ਪੈਸੇ ਵੀ ਨਹੀਂ ਲਾਉਣੇ, ਪੈਸੇ ਆਪਣਾ ਚੈਲੰਜ ਰਹੂਗਾ ਬਸ ਵੀ ਦਿਨ ਦਾ ਸੌ ਕੁ ਰੁਪਈਆ ਖਰਚਾ ਰਹੂਗਾ, ਹੋ ਸਕਦਾ ਤਾਂ ਆਪਾਂ ਇਸ ਤੋਂ ਵੀ ਘੱਟ ਕਰੀਏ।
ਸੌ ਰੁਪਿਆ
ਤੇ ਬਾਕੀ ਆਪਣਾ ਸਫ਼ਰ ਨਵਾਂ ਸ਼ੁਰੂ ਹੋ ਚੁੱਕਿਆ, ਜੁੜੋ ਤੇ ਜੁੜੇ ਰਹੋ ਆਪਣੀ ਵੀਡੀਓ ਨਾਲ। ਹੁਣ
Pinderjit ਫੁੱਲ ਲੋਡਡ ਆ ਸਾਈਕਲ, ਮਗਰ ਸਿਲੰਡਰ ਸਲੰਡਰ।
ਕੋਈ ਕਮੀ ਪੇਸ਼ੀ ਨਹੀਂ ਛੱਡੀ ਬਾਈ, ਆ ਕੋਈ ਕਮੀ ਪੇਸ਼ੀ ਨਹੀਂ ਛੱਡੀ ਤੇ ਨਾ ਹੀ
ਕਿਵੇਂ ਪੂਰਾ ਰਾਸ਼ਨ ਪਾਣੀ ਸਾਰਾ ਕੁਝ ਆ ਰਹਿਣ ਸਹਿਣ ਦਾ। ਦੋ ਤਿੰਨ ਮਹੀਨੇ ਵਧੀਆ ਨਿਕਲਣਗੇ। ਧੁੱਪ ਨਿਕਲ ਜ਼ਿਆਦਾ ਸਾਈਕਲ ਨਹੀਂ ਚਲਾਉਣੀ, ਕੋਸ਼ਿਸ਼ ਕਰਾਂਗੇ ਪੰਜਾਹ ਕਿਲੋਮੀਟਰ ਤੇ ਰੁਕ ਜਾ ਕਰੀਏ, ਕਿਉਂਕਿ ਚੱਕੇ ਬਣ ਜਾਂਦੇ।
ਕੀ ਕੀ ਕਰਦੇ ਆ ਨਾ ਵੀ ਬੈਠੇ ਡਾਵਾਂਗੇ ਤਾਂ ਵਿਊ ਵਧੀਆ ਬਣੂਗਾ, ਪਰ ਆਪਾਂ ਡਾਏ ਨਹੀਂ ਚੱਲ। ਤੇ ਲੱਗ ਵੀ ਬਹੁਤ ਸੋਹਣੇ ਰਹੇ ਆ ਬਈ। ਰੁਕੇ ਸੀ ਆਪਾਂ ਕੋਟ ਸ਼ਮੀਰ ਤੇ ਇਹ ਵੀ ਲੱਗ ਰਿਹਾ ਬਈ, ਤੇ ਆਪਣੀ ਵਾਰੀ ਵੀ ਆ ਗਈ ਹੈ ਨਾ। ਤੇ ਬਾਕੀ ਆਪਾਂ ਬਾਈਆਂ ਤੋਂ ਉਦੋਂ ਵੀ ਜਦੋਂ ਆਪਾਂ ਪੰਜ ਤਖਤ ਯਾਤਰਾ ਕੀਤੀ ਸੀਗੀ, ਉਦੋਂ ਵੀ ਆਪਾਂ ਪਿੱਛੇ ਨੰਬਰ ਪਲੇਟ ਕਢਵਾ ਕੇ ਲੈ ਕੇ ਗਏ ਸੀ।
ਬਾਈ ਦੇ
ਤੇ ਹੁਣ ਵੀ ਆਪਾਂ ਇੱਕ ਪਲੇਟ ਟਾਈਪ ਨਹੀਂ ਹੈਗਾ ਪਰ ਸਿੰਪਲ ਹੀ ਹੈ ਇਸ ਵਾਰੀ ਤਾਂ ਬਈ, ਤੇ ਕਢਵਾ ਰਹੇ ਆ।
ਮੇਰੇ ਕੋਲ ਵੀ ਗਾਣਾ ਲਊਗਾ, ਮੈਂ ਸਾਇਲੈਂਟ ਤੇ ਲੱਗਿਆ। ਹੈਲੋ,
ਤੇ ਆ ਬਾਈ ਦੀ ਦੁਕਾਨ ਆ ਨਾ, ਜੇ ਬਾਈ ਕਿਸੇ ਨੇ ਲੈਮੀਨੇਸ਼ਨ ਵਗੈਰਾ ਕਰਾਉਣਾ ਹੋਵੇ ਨਾ ਆਪਣੀ ਦੁਕਾਨ ਤੇ ਪੂਰਾ ਸਿਸਟਮ ਆ।
ਨਹੀਂ ਬਾਈ, ਆਈ ਨਹੀਂ ਹੈਗਾ। ਹਾਂ, ਹੋ ਜਾਂਦਾ ਵੀ ਪੀਪੀਐਫ ਸਮੋਕ ਆ, ਥ੍ਰੀ ਲੇਅਰ ਸਾਰਾ ਹੋ ਜਾਂਦਾ ਬਾਈ।
ਠੀਕ ਆ ਬਾਈ, ਠੀਕ ਹੈ। ਤੇ ਬਾਕੀ ਨਾਲ ਅਸੀਂ ਰੋਟੀ ਲਿਆਏ ਸੀਗੇ, ਹੁਣ ਰੋਟੀ ਖਾਂਦੇ ਆ।
ਹਾਂਜੀ ਮਹਾਰਾਜ।
ਇਹ ਇੱਧਰ ਮੋਬਾਈਲ
ਬਾਈ, ਦੋਨੇ ਇੱਕ ਸੇਮ ਹੀ ਕੱਢਣੇ ਆ ਪੀਸ?
ਬਸ ਉਹਦੇ ਆਈਡੀ ਚੇਂਜ ਕਰਨੀ ਥੱਲੇ, ਬਾਕੀ ਸੇਮ।
ਆਈਡੀ ਚੇਂਜ ਕਰਨੀ। ਦੱਸਿਓ, ਦੂਜੀ ਆਈਡੀ ਦੱਸਿਓ।
ਦੱਸੀ।
ਤੇ ਰੋਟੀ ਵਗੈਰਾ ਖੁੱਲ ਗਈ ਆ, ਅਸੀਂ ਵੀ ਤਿਆਰ ਆ। ਵੈਸੇ ਇੱਕ ਇੱਕ ਤਾਂ ਫਿਨਿਸ਼ ਕਰ ਲਈ ਆ ਤੇ ਹੁਣ ਦੂਜੀ ਆ, ਤੇ ਇਹ ਘਰੋਂ ਹੀ ਲੈ ਕੇ ਆਏ ਸੀਗੇ। ਬਾਈ ਮਿਲੇ ਸੀ ਤੇ ਉਹਨਾਂ ਨੇ ਗੱਚਕਾਂ ਦੇਤੀਆਂ ਬਈ ਆਪਾਂ ਨੂੰ, ਤੇ ਇਸ ਬਹਾਨੇ ਸਾਡੀ ਬ੍ਰੇਕ ਵੱਜ ਗਈ। ਬਾਕੀ ਸ਼ਾਮ ਦਾ ਵੀ ਟਾਈਮ ਹੋਣ ਵਾਲਾ, ਆਪਾਂ ਟੈਂਟ ਵਾਸਤੇ ਥਾਂ ਲੱਭਦੇ ਆ ਤੇ ਹੋ ਸਕਦਾ ਆਪਾਂ ਪੰਪ ਪੰਪ ਤੇ ਰੁਕ ਗਏ ਅੱਜ, ਦੇਖਦੇ ਆ ਬਾਕੀ ਜਾ ਕੇ ਉੱਥੇ। ਰੋਕਿਆ ਪੁੱਛੀ ਜਾਂਦੇ ਹਾਂ ਅੱਜ ਦੀ ਰਾਤ ਸਟੇ ਵਾਸਤੇ, ਤੇ ਬਾਕੀ ਦੇਖਦੇ ਆ ਕੀ ਬਣਦਾ। ਬਾਕੀ ਗੁਰੀ ਭਾਈ ਅੰਦਰ ਗਿਆ ਹੋਇਆ ਤੇ ਬਣਵਾਏ ਸੀਗੇ, ਅੱਜ ਆਪਣਾ ਪਿੱਛੇ ਲੱਗਿਆ ਹੋਇਆ। ਸਾਰਾ ਸਿਸਟਮ ਜਦੋਂ ਓਕੇ ਹੋ ਗਿਆ ਫਿਰ ਦੇਖਦੇ ਆ ਉਸ ਤੋਂ ਬਾਅਦ ਕੀ ਬਣਦਾ। ਰੁਕ ਗਏ ਆਪਾਂ ਪੰਪ ਤੇ, ਜਿਹੜਾ ਪੁੱਛਿਆ ਸੀਗਾ ਆਪਾਂ ਨੂੰ ਇੱਕ ਬਾਈ ਮਿਲਿਆ ਸੀ, ਉਹਨਾਂ ਨੇ ਪੁੱਛ ਕੇ ਦੇਤਾ ਸੀਗਾ ਬਾਈ ਤੋਂ। ਤੇ ਹੁਣ ਰੁਕਦੇ, ਉਹਨਾਂ ਨੇ ਟੈਂਟ ਲਾਉਣ ਨੂੰ ਜਗ੍ਹਾ ਵੀ ਦੱਸਤੀ, ਉਹ ਉੱਥੇ ਟੈਂਟ ਲੱਗਣਾ ਆਪਣਾ। ਤੇ ਦੇਖਦਾ ਰੋਟੀ ਰਾਟੀ ਦਾ ਕੀ ਪ੍ਰਬੰਧ ਆ, ਵੈਸੇ ਭੁੱਖ ਤਾਂ ਹੈ ਨਹੀਂ ਗੀ ਬਈ, ਤੇ ਬਾਕੀ ਮੌਕੇ ਤੇ ਪਤਾ ਲੱਗੂਗਾ। ਤੇ ਚੱਲ ਖੋਲਦੇ ਆਂ ਤੇ ਲਾਉਣੇ ਆ ਟੈਂਟ। ਤੇ ਇੱਥੇ ਆਪਾਂ ਨੂੰ ਜਗ੍ਹਾ ਦਿੱਤੀ ਆ ਬਾਈ ਨੇ, ਤੇ ਇੱਥੇ ਆਪਾਂ ਟੈਂਟ ਲਾਉਣੇ ਆ। ਤੇ ਆਪਣਾ ਟੈਂਟ ਲੱਗ ਚੁੱਕਿਆ, ਤੇ ਹੁਣ ਇਹਦੇ 'ਚ ਸਮਾਨ ਆਪਾਂ ਜਿਹੜਾ ਆਪਣਾ ਸਾਈਕਲ ਤੇ ਪਏ ਆ ਉਹ ਸਾਰਾ ਕੁਝ ਇਹਦੇ ਅੰਦਰ ਧਰ ਕੰਪਲੀਟ ਆ। ਤੁਹਾਨੂੰ ਵੀ ਦਿਖਾ ਦਈਏ ਇੱਕ ਵਾਰੀ। ਓਕੇ ਆ ਸਿਸਟਮ
ਇਹ ਆਪਣਾ ਚਾਹ ਆਪਣਾ।
ਆ। ਇੱਧਰ ਚਾਹ ਪਿਲਾਉਣ ਦੀਆਂ ਗੱਲਾਂ।
ਗਾਂਹ ਗਾਂਹ ਟੱਪ ਕੇ ਜਾਣਾ ਥੋੜਾ ਜਿਹਾ ਪਲਾਨ ਪਾਇਆ ਉੱਥੇ ਟੈਂਟ ਲਾ ਲਿਆ।
ਸਾਈਕਲ ਦੇ ਕੋਲੇ ਟੈਂਟ ਲਾਤੇ ਆ ਤੇ ਵਧੀਆ ਸੋਹਣਾ ਆਪਾਂ ਨੂੰ ਥਾਂ ਮਿਲੀ ਆ, ਉੱਪਰ ਸ਼ੈਲਟਰ ਆ ਤੇ ਸਾਰੇ ਟੈਂਟ ਆਪਣਾ ਬਈ ਜਮਾ ਰੋਡ ਤੇ ਆ ਮੇਨ ਤੇ।
ਤੜਕੇ ਤੁਰ ਅੱਠ ਕੁ ਵਜੇ ਨੂੰ ਚਾਹ ਚੂਹ ਬਣਾ ਕੇ ਤਲਵੰਡੀ ਚਾਹ ਵੀ ਕਰਨੀ।
ਸਿਲੰਡਰ ਚੱਕਿਆ ਸੀ ਨਾਲ, ਠੰਡ ਕਰਕੇ ਇਹ ਵੀ ਭਾਈ ਜੰਮ ਗਿਆ, ਫਿਰ ਆਹ ਕੰਮ ਆਇਆ ਐਕਸਟਰਾ ਨਾਲ ਲੈ ਕੇ ਤੁਰੇ ਆ, ਬਟ ਕੋਈ ਦਿੱਕਤ ਨਹੀਂ। ਜ਼ਿਆਦਾ ਹੋ ਸਕਦਾ ਫਿਰ ਇਹਨੂੰ ਇਹਦੇ ਉੱਤੇ ਰੱਖ ਕੇ ਪਹਿਲਾਂ ਕਰ ਲਿਆ ਕਰਾਂਗੇ ਮਾੜਾ ਜਿਹਾ ਗਰਮ ਗੁਰਮ, ਤੇ ਨਹੀਂ ਭਾਈ ਜਦੋਂ ਨੂੰ ਧੁੱਪ ਧੱਪ ਨਿਕਲਿਆ ਕਰਨੀ ਆ, ਚਾਹ ਇਹਦੇ ਤੇ ਬਣਾ ਲਿਆ ਕਰਨੀ, ਰੋਟੀ ਵੇਲੇ ਨੂੰ ਧੁੱਪ ਨਿਕਲ ਆਇਆ ਕਰਨੀ ਆ, ਫਿਰ ਇਹਦਾ ਇਸਤੇਮਾਲ ਕਰਿਆ ਕਰਾਂਗੇ ਆਪਾਂ। ਚੱਲ ਫਿਲਹਾਲ ਅੱਜ ਦਾ ਦਿਨ ਇੰਨਾ ਹੀ ਹੈ। ਚਾਹ ਬਣਾ ਲਈ ਤੇ ਮਿੱਠਾ ਪਾਉਣਾ ਭੁੱਲ ਗਏ,
Talwandi sabo ਯਾਰ ਲੱਡੂ ਖਾ ਲਏ ਪਹਿਲਾਂ,
ਤੇ ਪਰ ਨਾਲ ਪਿੰਨੀਆਂ ਹੈਗੀਆਂ, ਕੋਈ ਚੱਕਰ ਨਹੀਂ ਹੈ।
ਸਮਝ ਨਹੀਂ। ਹਾਂ, Talwandi sabo ਹੀ ਆ ਬਾਈ।
ਚਾਰਜਰ ਵਾਸਤੇ ਸਮਾਨ ਆਪਣਾ ਆਹ ਵਾਲਾ ਬਾਈ, ਤੇ ਲੋਕ ਵਗੈਰਾ ਲਾ ਤੇ ਆ ਸਾਈਕਲ ਨੂੰ, ਤੇ ਟੈਂਟ 'ਚ ਵੀ ਸਮਾਨ ਪਹੁੰਚਾ ਤਾ ਟਾਈਮ ਨਾਲ ਹੀ। ਤੇ ਬਾਕੀ ਹੁਣੀ ਸੇਵਕ ਹੋਰੀ ਮਿਲ ਕੇ ਗਏ ਆਪਣੇ ਬਾਈ ਵਰਗੇ ਹਨਾ, ਚਲੋ ਵਧੀਆ, ਚਲੋ ਉਹਨਾਂ ਨੇ ਵੀ ਆ ਗਏ, ਕਿਉਂਕਿ ਪਿੰਡੋਂ ਆਪਾਂ ਕਿਸੇ ਨੂੰ ਬਿਨਾਂ ਮਿਲ ਹੀ ਆਏ ਆ। ਤੇ ਟੈਂਟ 'ਚ ਸਮਾਨ ਦੀ ਐਡਜਸਟਮੈਂਟ ਕਰ ਲਈ ਆ ਸਾਰੀ, ਤੇ ਅੰਦਰ ਉੱਪਰ ਆਪਾਂ ਮਾੜਾ ਮੋਟਾ ਸਮਾਨ ਸਮੂਨ ਟੰਗ ਰੱਖਿਆ ਜਿਹੜਾ ਆਪਾਂ ਜੇਬਾਂ ਜੂਬਾਂ 'ਚ ਪਾ ਰੱਖਿਆ ਸੀ। ਬਾਕੀ ਇੱਧਰ ਮਾੜੀ ਹੈਡ ਮਸਾਜ ਚੱਲ ਰਹੀ ਹੈ, ਠੀਕ ਹੈ। ਤੇ ਬਾਕੀ ਸਲੀਪਿੰਗ ਬੈਗ ਆਪਾਂ ਇੱਕ ਥੱਲੇ ਵਿਛਾ ਲਿਆ, ਇੱਕ ਹੋਰ ਆ ਬਈ, ਤੇ ਸਾਈਡ ਤੇ ਆਪਣੇ ਡੱਬੇ ਪਏ ਆ ਤੇ ਕੁਛ ਕੁ ਟਰਾਈਪੋਡ।